ਦੀ ਦਾਤ ਦਿੱਤੀ। ਕਈ ਕਿਰਿਆਵਾਂ ਸਾਹਮਣੇ ਹੁੰਦੀਆਂ ਨੇ, ਇਤਿਹਾਸ ਵਿੱਚ ਆ ਜਾਂਦੀਆਂ, ਕਈ ਕਿਰਿਆਵਾਂ ਗੁਪਤ ਹੁੰਦੀਆਂ ਨੇ। ਇਸ ਕਰਕੇ ਕਈ ਚੀਜ਼ਾਂ ਆਪਾਂ ਸੁਣੀਆਂ ਨੇ, ਕਈ ਦੇਖੀਆਂ ਨੇ, ਕਈ ਅਣਦੇਖੀਆਂ ਹੀ ਨੇ, ਜਿਨ੍ਹਾਂ ਦਾ ਨਹੀਂ ਹੈ ਗਿਆਨ ਆਪਾਂ ਨੂੰ। ਮੌਨ ਕੇਤੇ ਕਹਿੰਦੇ ਕਿੰਨੀ ਗਿਆਨਵਾਨ ਮੁਨੀਆਂ ਵਾਂਗੂ ਸਮਾਧੀ ਲਗਾਈ ਰੱਖਦੇ ਨੇ ਬ੍ਰਹਮ ਗਿਆਨੀ। ਬ੍ਰਹਮ ਗਿਆਨੀ ਦੇ ਵੀ ਆਪੋ ਆਪਣੇ ਸੁਭਾਅ ਦੱਸੇ ਨੇ ਕਿ ਉਹ ਕਿਸੇ ਨਾਲ ਗੱਲ ਹੀ ਨਹੀਂ ਕਰਦੇ। ਜੇ ਕੋਈ ਆਵੇ, ਜਿਵੇਂ ਸੰਤ ਬਾਬਾ ਬੀਰਮਦਾਸ ਬਧੋਛੀ ਵਾਲੇ ਹੋਏ ਨੇ, ਸਰਹੰਦ ਰੋਡ ਪਟਿਆਲਾ, ਪਟਿਆਲੇ ਤੋਂ ਜਦ ਜਾਈਏ ਇਹ ਬਧੋਛੀ ਪਿੰਡ ਪੈਂਦਾ। ਸੋ ਇਸ ਤਰੀਕੇ ਨਾਲ ਉੱਥੇ ਬਾਬਾ ਬੀਰਮਦਾਸ ਹੋਏ ਨੇ। ਅਲਫ ਨਗਨ ਅਵਸਥਾ ਵਿੱਚ ਰਹਿਣ ਵਾਲੇ ਪੂਰਨ ਤੱਤ ਬੇਤਾ ਬ੍ਰਹਮ ਗਿਆਨੀ ਸਨ। ਉਹ ਕੋਈ ਬਸਤਰ ਨਹੀਂ ਸੀ ਪਾਉਂਦੇ। ਕਿਸਮਾਂ ਹੁੰਦੀਆਂ ਬ੍ਰਹਮ ਗਿਆਨੀ ਦੀਆਂ ਆਪੋ ਆਪਣੀਆਂ। ਜਿਵੇਂ ਮਾਈ ਚੰਦੋ ਲੁਧਿਆਣੇ ਬ੍ਰਹਮ ਗਿਆਨੀ ਹੋਈ ਹੈ, ਉਹ ਵੀ ਬਸਤਰ ਨਹੀਂ ਸੀ ਪਹਿਨਦੀ ਹੁੰਦੀ, ਬਸ ਮਾੜਾ ਜਿਹਾ ਐਵੇਂ ਕੱਪੜਾ ਜਿਹਾ ਰੱਖਣਾ ਤਨ ਦੇ ਉੱਤੇ। ਲੁਧਿਆਣੇ ਵਿੱਚ ਬਾਬਾ ਬਾਣ ਬੱਟਾ ਹੋਇਆ, ਉਹ ਬਾਣ ਹੀ ਵੱਟਦਾ ਰਹਿੰਦਾ ਸੀ, ਉਹ ਵੀ ਬ੍ਰਹਮ ਗਿਆਨੀ ਹੋਇਆ, ਲੱਕ ਨੂੰ ਸਿਰਫ ਬੋਰੀ ਬੰਨ੍ਹ ਕੇ ਰੱਖਦਾ ਹੁੰਦਾ ਸੀ, ਉਹ ਵੀ ਸੀ ਬ੍ਰਹਮ ਗਿਆਨੀ। ਸੋ ਇਸ ਤਰ੍ਹਾਂ ਹੀ ਬਾਬਾ ਬੀਰਮਦਾਸ ਜੀ ਬਹੁਤ ਉੱਚ ਕੋਟੀ ਦੇ ਮਾਲਕ ਹੋਏ ਨੇ। ਉਹ ਰੋੜਾ ਤਿੱਖਾ ਕਰੀ ਜਾਂਦੇ ਘਸਾ ਘਸਾ ਪੱਥਰ ਤੇ, ਜਿਹਨੇ ਆਉਣਾ ਉੱਥੋਂ ਹੀ ਰੋੜੇ ਮਾਰਨੇ ਸ਼ੁਰੂ ਕਰ ਦੇਣੇ ਤੇ ਨਾਲ ਹੀ ਗਾਲਾਂ ਕੱਢਣੀਆਂ ਸ਼ੁਰੂ ਕਰ ਦੇਣੀਆਂ। ਆ ਗਿਆ ਮੰਗਤਾ, ਦੂਜਾ ਤੀਜਾ, ਕਈ ਅੱਖਰ ਬੋਲ ਦੇਣੇ ਉਹਨੂੰ। ਉਹ ਅਸਲ ਵਿੱਚ ਬ੍ਰਹਮ ਗਿਆਨ ਦੀ ਪਰਖ ਹੀ ਹੁੰਦੀ, ਇੱਕ ਸੁਭਾਅ ਹੀ ਹੁੰਦਾ। ਬ੍ਰਹਮ ਗਿਆਨੀ ਵੀ ਕਈ ਤਰ੍ਹਾਂ ਦੇ ਹੁੰਦੇ ਨੇ। ਇੱਕ ਅੰਗੂਰ ਵਰਗੇ ਹੁੰਦੇ ਨੇ, ਜਿਵੇਂ ਅੰਦਰੋਂ ਬਾਹਰੋਂ ਨਰਮ। ਇੱਕ ਬ੍ਰਹਮ ਗਿਆਨੀ ਕਹਿੰਦੇ ਬਦਾਮ ਵਾਂਗੂ ਹੁੰਦੇ ਨੇ, ਬਾਹਰੋਂ ਸਖਤ ਅੰਦਰੋਂ ਨਰਮ। ਸੋ ਇੱਕ ਹੋਰ ਤਰ੍ਹਾਂ ਦੇ ਹੁੰਦੇ ਨੇ ਜਿਹੜੇ ਸਧਾਰਨ ਜੇ, ਕਈਆਂ ਦੇ ਸੁਭਾਅ ਬੇਰ ਵਰਗੇ ਹੁੰਦੇ ਨੇ, ਬੇਰ ਬਾਹਰੋਂ ਜਿਵੇਂ ਪੋਲਾ ਅੰਦਰੋਂ ਸਖਤ ਹੁੰਦਾ। ਇਸ ਤਰ੍ਹਾਂ ਦੇ ਸੂਰਜ ਪ੍ਰਕਾਸ਼ ਦੀ ਕਥਾ ਵਿੱਚ ਸਾਰਾ ਜ਼ਿਕਰ ਆਵੇਗਾ। ਸੋ ਬਾਬਾ ਜੀ ਦੂਰੋਂ ਹੀ ਰੋੜਾ ਮਾਰ ਦਿੰਦੇ ਸੀ, ਜਿਹਦੇ ਲੱਗ ਜਾਂਦਾ ਸੀ ਉਹ ਜੋ ਮੰਗਣ ਆਉਂਦਾ ਸੀ ਉਹੀ ਮਿਲ ਜਾਂਦਾ ਸੀ ਉਹਨੂੰ। ਉਹਨਾਂ ਦੇ ਕੋਲੇ ਬਾਬਾ ਗੁਰਮੁਖ ਸਿੰਘ ਜੀ ਕਾਰ ਸੇਵਾ ਵਾਲੇ ਜਦ ਜਾਂਦੇ ਹੁੰਦੇ ਸੀ, ਜਾ ਕੇ ਜਾਂ ਮੱਥਾ ਟੇਕ ਕੇ ਇੱਕ ਦਿਨ ਕੋਲ ਬੈਠੇ, ਬਾਬਾ ਜੀ ਕਹਿੰਦੇ ਮੇਰੇ ਕੋਲ ਕੀ ਲੈਣ ਆਇਆ? ਪਹਿਲਾਂ ਤਾਂ ਕਿੰਨੀਆਂ ਹੀ ਪੰਜਾਹ ਗਾਲਾਂ ਕੱਢੀਆਂ। ਬਾਬਾ ਗੁਰਮੁਖ ਸਿੰਘ ਜੀ ਸ਼ਾਂਤ ਬੈਠੇ ਰਹੇ। ਫਿਰ ਚੁੱਕ ਕੇ ਚਿਮਟੇ ਮਾਰੇ ਕਾਫੀ ਸਾਰੇ। ਉਹ ਪਰਖ ਹੁੰਦੀ ਸਾਰੀ।
ਇਹ ਨਹੀਂ ਕਿ ਉਹਨਾਂ ਨੂੰ ਪਤਾ ਨਹੀਂ ਹੁੰਦਾ। ਜਦ ਚਿਮਟੇ ਮਾਰੇ ਫਿਰ ਹੱਸ ਕੇ ਕਹਿਣ ਲੱਗੇ, ਕੀ ਲੈਣਾ ਦੱਸ। ਕਹਿੰਦੇ ਜੀ ਕਾਰ ਸੇਵਾ ਦੇ ਦਿਓ, ਸ੍ਰੀ ਅੰਮ੍ਰਿਤਸਰ ਦਰਬਾਰ ਸਾਹਿਬ ਦੀ ਹਾਲਤ ਠੀਕ ਨਹੀਂ ਹੈ। ਜਦੋਂ ਬਹੁਤ ਪੁਰਾਣੀ ਗੱਲ ਹੈ, ਜਦੋਂ ਸੇਵਾ ਸ਼ੁਰੂ ਹੋਈ ਆ, ਉੱਥੇ ਮਿੱਟੀ 'ਚ ਹੱਥ ਮਾਰਿਆ, ਇੱਕ ਤਾਂਬੇ ਦਾ ਪੈਸਾ ਗਲੀ ਵਾਲਾ ਹੁੰਦਾ ਸੀ, ਉਹ ਕੱਢ ਕੇ ਹੱਥ ਤੇ ਰੱਖ ਦਿੱਤਾ। ਕਹਿੰਦੇ ਲੈ ਭਾਈ, ਆਹ ਤੈਨੂੰ ਕਾਰ ਸੇਵਾ ਦੇ ਦਿੱਤੀ ਅੱਜ ਤੋਂ। ਕਾਰ ਸੇਵਾ ਦਾ ਜਨਮ ਉੱਥੋਂ ਹੋਇਆ। ਫਿਰ ਉਹਨਾਂ ਨੇ ਜਾ ਕੇ ਉਹ ਇੱਕ ਪੈਸਾ, ਉਹ ਪੈਸੇ ਤੋਂ ਜਿਉਂ ਪੈਸਾ ਵਧਣ ਲੱਗਿਆ, ਫਿਰ ਫਿਰ ਹਰਿਮੰਦਰ ਸਾਹਿਬ ਦੀ ਸੇਵਾ, ਨਨਕਾਣਾ ਸਾਹਿਬ ਦੀ ਸੇਵਾ, ਫਿਰ ਸੇਵਾ ਦਾ ਕੋਈ ਅੰਤ ਹੀ ਨਹੀਂ ਰਿਹਾ ਅੱਗੇ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਗਿਆਨਵਾਨ ਮੁਨੀਆਂ ਵਾਂਗ ਕਈ ਸਮਾਧੀ ਲਾਈ ਰੱਖਦੇ ਨੇ, ਕਈ ਮੌਨ ਧਾਰੀ ਬਣ ਜਾਂਦੇ ਨੇ। ਗਿਆਨ ਹੁੰਦਿਆਂ ਹੋਇਆਂ ਵੀ ਅਲੱਗ-ਅਲੱਗ ਅਵਸਥਾਵਾਂ ਨੇ। ਜਿਵੇਂ ਬਹਾਦਰਪੁਰ ਵਾਲੇ ਮਹਾਂਪੁਰਖ ਨੇ ਇੱਕ ਮਸਤੂਆਣਾ ਦੇ ਕੋਲੇ, ਉਹ ਕਿਸੇ ਨੂੰ ਮਿਲਦੇ ਹੀ ਨਹੀਂ। ਜੇ ਕੋਈ ਚਲਿਆ ਜਾਵੇ ਉਹਨੂੰ ਪਾਣੀ 'ਚ ਵਾੜ ਦਿੰਦੇ ਜਾਂ ਰੇਤੇ ਤੇ ਲਟਾ ਦਿੰਦੇ ਗਰਮ ਤੇ, ਮੇਰੇ ਕੋਲ ਕੀ ਆ, ਕੀ ਲੈਣ ਆਇਆ, ਜਦ ਤੈਨੂੰ ਗੁਰੂ ਗ੍ਰੰਥ ਸਾਹਿਬ ਤੇ ਯਕੀਨ ਨਹੀਂ, ਸਤਸੰਗਤ ਤੇ ਯਕੀਨ ਨਹੀਂ, ਬਾਣੀ ਨਹੀਂ ਪੜ੍ਹਦਾ ਆਪ ਤੂੰ, ਇੱਥੇ ਕੀ ਲੈਣ ਆਇਆ, ਕਿਉਂ ਭਜਾ ਦਿੰਦੇ। ਕਈ ਮਹਾਂਪੁਰਖ ਇੰਨੇ ਗੁਪਤ ਰਹਿਣ ਵਾਲੇ ਕਿ ਸਾਦੇ ਜਿਹੇ ਕੱਪੜੇ ਪਾ ਕੇ ਖੇਤਾਂ 'ਚ ਘੁੰਮੀ ਜਾਣਗੇ। ਬੜੇ ਦੇਖੇ ਜੋ ਜੇ ਕੋਈ ਮਿਲਣ ਜਾਵੇ ਜੇ ਇੱਥੇ ਫਲਾਨੇ ਮਹਾਂਪੁਰਖ ਸੀ, ਕਹਿੰਦੇ ਇੱਥੇ ਹੀ ਕਿਤੇ ਹੋਣਾ, ਮੈਂ ਤਾਂ ਦੇਖਿਆ ਨਹੀਂ, ਆਪਣਾ ਆਪ ਦੱਸਣਾ ਹੀ ਨਾ। ਸੋ ਤਾਂ ਮਹਾਰਾਜ ਕਹਿੰਦੇ ਕਿਤਨੀ ਅਵਸਥਾ ਹੈ, ਕਿਤਨੇ ਪ੍ਰਕਾਰ ਦੀ ਅਵਸਥਾ ਹੈ। ਕੇਤੇ ਰਤਨ ਸਮੁੰਦ, ਕਿੰਨੇ ਗਿਆਨਵਾਨ ਜਿਹੜੇ ਰਤਨ ਤੋਂ ਭਾਵ ਵਿਰਾਗ ਆਦਿਕ ਸ਼ੁਭ ਗੁਣਾਂ ਦੇ ਸਮੁੰਦਰ ਨੇ। ਦੇਵਤਿਆਂ ਚੋਂ ਵੀ ਕਿੰਨੇ ਗਿਆਨਵਾਨ ਹੋਏ ਨੇ, ਦਾਨਵਾਂ ਚੋਂ ਵੀ ਕਿੰਨੇ ਗਿਆਨਵਾਨ ਹੋਏ ਨੇ। ਪ੍ਰਹਿਲਾਦ, ਵਿਭੀਸ਼ਣ, ਦੇਵਲੂਤ ਦੇ ਨਾਮ ਆਪਾਂ ਪਹਿਲਾਂ ਸੁਣ ਹੀ ਚੁੱਕੇ ਹਾਂ। ਮੁਨੀਆਂ ਚੋਂ ਕਿੰਨੇ ਗਿਆਨਵਾਨ ਹੋਏ ਨੇ। ਮਨ ਮਨ ਪ੍ਰਣਾਮ ਆਉਂਦਾ, ਜਿਵੇਂ ਮੁਨੀ ਜਨ ਮਨ ਕਰਕੇ ਪ੍ਰਣਾਮ ਕਰਦੇ ਨੇ। ਚੌਦਾਂ ਰਤਨਾਂ ਚੋਂ ਕਿੰਨੇ ਗਿਆਨਵਾਨ ਹੋਏ ਨੇ, ਜਿਵੇਂ ਲక్ష్ਮੀ ਨੂੰ ਗਿਆਨ ਹੈ, ਚੰਦਰਮਾ ਨੂੰ ਗਿਆਨ ਹੈ। ਕਿਤਨੇ ਗਿਆਨਵਾਨ ਸਮੁੰਦਰ ਵਾਂਗ ਗੰਭੀਰ ਦਿਲ ਵਾਲੇ ਹੋਏ ਨੇ। ਸੰਸਾਰ ਸਮੁੰਦਰ ਦੇ ਵਿੱਚ ਵੀ ਬਹੁਤ ਐਸੇ ਹੋਏ ਨੇ ਰੱਬ ਦੇ ਪਿਆਰੇ, ਰਤਨਾਂ ਵਰਗੇ। ਕੋਈ ਪੰਥ ਰਤਨ ਹੋਇਆ, ਕੋਈ ਕੋਈ ਰਤਨ ਹੋਇਆ ਹੈ। ਇਸ ਕਰਕੇ ਉਹ ਵੀ ਭਾਈ ਵੀਰ ਸਿੰਘ ਜੀ ਵਰਗੇ ਸੋ ਪਦਮ ਭੂਸ਼ਣ ਭਾਈ ਵੀਰ ਸਿੰਘ ਪੰਥ ਰਤਨ। ਸੋ ਇਸੇ ਪ੍ਰਕਾਰ ਭਾਈ ਸੰਤੋਖ ਸਿੰਘ ਜੀ ਚੂੜਾਮਣ ਕਵੀ, ਭਾਈ ਗੁਰਦਾਸ ਜੀ ਵਰਗੇ। ਕੇਤੀਆ ਖਾਣੀ ਕੇਤੀਆ ਬਾਣੀ। ਹੁਣ ਕਿੰਨੇ ਗਿਆਨਵਾਨ ਆਪਣੀ ਪ੍ਰਾਲਬਧ ਅਨੁਸਾਰ ਚੰਗੇ ਚੰਗੇ ਖਾਣਿਆਂ ਨੂੰ ਖਾਂਦੇ ਰਹਿੰਦੇ ਨੇ। ਇਤਨੇ ਗਿਆਨਵਾਨ ਜੀਵਨ ਮੁਕਤ ਆਨੰਦ ਲਈ ਪ੍ਰਤੱਖ ਬਾਣੀਆਂ ਦੇ ਹੋਰ ਪਾਠ ਜਿਹੜੇ ਹੁੰਦੇ ਨੇ ਉਹ ਕਰਦੇ ਹੀ ਰਹਿੰਦੇ ਨੇ, ਨਾਲੇ ਬ੍ਰਹਮ ਗਿਆਨ ਹੋ ਵੀ ਗਿਆ। ਸੋ ਮਿਸਾਲ ਆਪਣੇ ਸਾਹਮਣੇ ਬਾਬਾ ਠਾਕੁਰ ਸਿੰਘ ਜੀ ਦੀ। ਬਾਬਾ ਜੀ ਬ੍ਰਹਮ ਗਿਆਨ ਤੱਕ ਜਾ ਕੇ ਵੀ ਫੇਰ ਵੀ ਪਾਠ ਹੀ ਸੁਣਦੇ ਰਹਿੰਦੇ ਸੀ। ਜੇ ਹੁਣ ਇਹ ਸਾਰੇ ਹੀ ਸਮਝ ਸਕਦੇ ਹੁੰਦੇ ਉਹਨਾਂ ਨੂੰ, ਇਹੀ ਤਾਂ ਇੱਕ ਚੀਜ਼ ਹੈ ਕਿ ਉਹ ਇੰਨਾ ਪਰਦਾ ਪਾ ਦਿੰਦੇ ਅਗਲੇ ਤੇ, ਇੰਨੀ ਗੱਲ ਕੋਈ ਵੀ ਬ੍ਰਹਮ ਗਿਆਨੀ ਬਹੁਤ ਜ਼ਿਆਦਾ ਇਹ ਕੋਲ ਰਹਿ ਰਹਿ ਕੇ ਬੜੇ ਸਾਲਾਂ 'ਚ ਕਿਤੇ ਮਾੜਾ ਜਿਹਾ ਭੇਤ ਲੱਗਦਾ। ਆਮ ਬੰਦੇ ਜਿਹੜੇ ਦੁਨਿਆਵੀ ਲੋਕ ਨੇ ਬ੍ਰਹਮ ਗਿਆਨੀ ਬਾਰੇ ਤਾਂ ਜਾਣ ਵੀ ਸਕਦੇ। ਬ੍ਰਹਮ ਗਿਆਨੀ ਦੇ ਉੱਤੇ ਜੇ ਕੋਈ ਸ਼ੰਕਾ ਕਰਕੇ ਉਹਦੇ ਕੋਲ ਚਲਿਆ ਜਾਵੇ, ਉਹਨੂੰ ਉਹੀ ਜਿਹੀ ਕਿਰਿਆ ਦਿਖਾ ਦਿੰਦੇ, ਬੰਦਾ ਉੱਥੋਂ ਭੱਜਣ ਦੀ ਕਰਦਾ। ਸੋ ਜਿਵੇਂ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼ ਫਤਿਹਗੜ੍ਹ ਸਾਹਿਬ ਦੇ ਕੋਲ, ਉਹ ਇਉਂ ਕੌਤਕ ਕਰ ਦਿੰਦੇ ਨੇ ਜਿਵੇਂ ਕੋਈ ਪਿੱਛੋਂ ਸ਼ੰਕਾਵਾਦੀ ਜੇ ਆ ਗਿਆ। ਸ਼ੁਰੂ ਚ ਐਂ ਹੁੰਦਾ ਸੀ। ਕੁਰਾਲੀ ਤੋਂ ਦੋ ਇਸੇ ਪ੍ਰਕਾਰ ਸੱਜਣ ਆ ਗਏ, ਦੋ ਹਿੰਦੂ, ਕਹਿੰਦੇ ਚਲੋ ਦਰਸ਼ਨ ਕਰਕੇ ਆਉਣੇ ਆ। ਰਸਤੇ 'ਚ ਕਹਿੰਦੇ ਪਤਾ ਨਹੀਂ ਕਿੱਦਾਂ ਦਾ ਹੋਊ, ਕਿਵੇਂ ਹੋਊ, ਸੌ ਗੱਲਾਂ ਬੋਲਦੇ ਗਏ। ਜਦੋਂ ਮਹਾਂਪੁਰਸ਼ਾਂ ਕੋਲ ਗਏ, ਉਹਨਾਂ ਨੇ ਆਪਣੀ ਉਹ ਦਸਤਾਰ ਵੀ ਇਸੇ ਤਰ੍ਹਾਂ ਹੀ ਬੰਨ੍ਹਦੇ ਨੇ ਸਿੱਧੀ ਜੀ ਘੁਮਾ ਕੇ, ਜੇ ਖੋਲ ਕੇ ਦਸਤਾਰ ਉਹਨਾਂ ਨੇ ਆਪਣੇ ਕਿੰਨੀਆਂ ਜੂਆਂ ਜਿਹੀਆਂ ਖਿਲਾਰਤੀਆਂ ਉੱਥੇ ਜਾਣ ਕੇ। ਉਹ ਤਾਂ ਉੱਠ ਕੇ ਭੱਜਣ ਦੀ ਕੀਤੀ ਉਹਨਾਂ ਨੇ ਉਸੇ ਵਕਤ ਹੀ। ਬਾਅਦ 'ਚ ਹੱਸਣ ਲੱਗ ਗਏ, ਕਹਿੰਦੇ ਦੇਖਿਆ ਇੰਨੀ ਕੀ ਸ਼ਰਧਾ ਸੀ ਬਸ। ਸੋ ਇਸ ਕਰਕੇ ਤੱਤ ਬੇਤੇ ਬ੍ਰਹਮ ਗਿਆਨੀ ਕਈ ਤਰ੍ਹਾਂ ਦੇ ਹੁੰਦੇ ਨੇ, ਪਰ ਛੇਤੀ ਕੀਤੀਆਂ ਨੇੜੇ ਨਹੀਂ ਲੱਗਣ ਦਿੰਦੇ।